ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸੁਤਾਣੀ, ਸੰਤ ਹਮਾਰਾ ਗਹਿਣਾ। ਗਹਿਣਾ ਕਿਸ ਤਰ੍ਹਾਂ ਨੇ? ਜਿਸ ਤਰ੍ਹਾਂ ਸਰੀਰ ਨੂੰ ਸ਼ਿੰਗਾਰਨ ਵਾਸਤੇ, ਆ ਸਰੀਰ ਨੂੰ ਸ਼ਿੰਗਾਰਨ ਵਾਸਤੇ ਅਨੇਕਾਂ ਗਹਿਣੇ ਪਾਏ ਜਾਂਦੇ ਨੇ। ਭਾਵੇਂ ਕੋਈ ਦਸਤਾਰ ਸਜਾਉਂਦਾ ਹੈ, ਸੋਹਣੇ ਸੋਹਣੇ ਕੱਪੜੇ ਪਾਉਂਦਾ ਹੈ, ਸਾਰੀ ਪਾਉਣੇ ਆ। ਭਾਵੇਂ ਬੀਬੀਆਂ ਗਹਿਣੇ ਪਾਉਂਦੀਆਂ ਨੇ, ਕਾਂਟੇ ਪਾਉਂਦੀਆਂ ਨੇ, ਹਾਰ ਪਾਉਂਦੀਆਂ ਨੇ, ਚੂੜੀਆਂ ਪਾਉਂਦੀਆਂ ਨੇ, ਸਰੀਰ ਨੂੰ ਸ਼ਿੰਗਾਰਨ ਵਾਸਤੇ ਅਨੇਕਾਂ ਇਹ ਗਹਿਣੇ ਨੇ ਸਾਰੇ। ਪਰ ਇੱਕ ਗਹਿਣਾ ਹੋਰ ਹੈ ਜਿਹੜਾ ਸਾਡੇ ਅੰਤਰ ਆਤਮੇ ਨੂੰ ਸ਼ਿੰਗਾਰਦਾ ਹੈ, ਸਾਡੇ ਮਨ ਨੂੰ ਸ਼ਿੰਗਾਰਦਾ ਹੈ, ਸਾਡੀ ਬੁੱਧੀ ਨੂੰ ਸ਼ਿੰਗਾਰਦਾ ਹੈ।